ਪਹਾੜੀ ਇਲਾਕਿਆਂ ਦੇ ਵਿੱਚ ਭਾਰੀ ਬਰਸਾਤ ਨੇ ਤਬਾਹੀ ਮਚਾਈ ਹੋਈ ਆ ਲਗਾਤਾਰ ਤੁਹਾਨੂੰ ਹਿਮਾਚਲ ਪ੍ਰਦੇਸ਼ ਦੀਆਂ ਕੁਝ ਤਸਵੀਰਾਂ ਪਹਿਲਾਂ ਵੀ ਦਿਖਾਈਆਂ ਗਈਆਂ ਸੀ ਕਿ ਕਿਸ ਤਰੀਕੇ ਦੇ ਨਾਲ ਭਾਰੀ ਮੀਂਹ ਨੇ ਪਹਾੜੀ ਇਲਾਕਿਆਂ ਦੇ ਵਿੱਚ ਤਬਾਹੀ ਮਚਾਈ ਸੀ ਲੋਕਾਂ ਦੇ ਘਰ ਢਹਿ ਢੇਰੀ ਹੋ ਗਏ ਸੀ ਅਤੇ ਇੱਥੋਂ ਤੱਕ ਕਿ ਜਿਹੜੇ ਕਿ ਕੁੱਲੂ ਮਨਾਲੀ ਹੋਇਆ ਜਾਂ ਫਿਰ ਹੋਰ ਜਿਹੜੇ ਪਹਾੜੀ ਖੇਤਰ ਸੀ ਉੱਥੇ ਲਗਾਤਾਰ ਬੱਦਲ ਫਟਣ ਦੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਜਿਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਵੀ ਲਗਾਤਾਰ بارش ਹੋ ਰਹੀ ਹੈ ਜਿਸ ਕਰਕੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ ਪਰ ਆਉਣ ਵਾਲੇ 2 ਦਿਨਾਂ ਦੇ ਵਿੱਚ ਲੋਕਾਂ ਨੂੰ ਸਾਵਧਾਨ ਰਹਿਣ ਦੀ اپੀਲ ਮੌਸਮ ਵਿਭਾਗ ਦੇ ਵੱਲੋਂ ਕਰ ਦਿੱਤੀ ਗਈ ਹੈ ਜੀਹਾਂ ਦਾਦ ਦੀ ਹੈ ਕਿ ਹੁਣੇ-ਹੁਣੇ ਮੌਸਮ ਵਿਭਾਗ ਦੇ ਵੱਲੋਂ ਮੌਸਮ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਂਝੀ ਕੀਤੀ ਗਈ ਜਿਸ ਦੇ ਵਿੱਚ ਆਉਣ ਵਾਲੀ 11 ਤੇ 12 ਤਰੀਕ ਨੂੰ ਲੋਕਾਂ ਨੂੰ ਸਾਵਧਾਨ ਰਹਿਣ ਦੀ اپੀਲ ਕੀਤੀ ਗਈ ਹੈ ਕਿਉਂਕਿ ਦੋ ਦਿਨ ਬਹੁਤ ਭਾਰੀ ਮੀਂਹ ਪਵੇਗਾ ਜਿਸ ਦੇ ਚੱਲਦੇ ਇਸਨਾਲ ਲੋਕਾਂ ਨੂੰ ਜਿਹੜਾ ਕਿ ਸੁਚੇਤ ਰਹਿਣ ਦੀ ਤੇ ਕਿਸਾਨਾਂ ਨੂੰ ਵੀ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਗਈ ਹੈ ਕਿਉਂਕਿ ਭਾਰੀ ਮੀਂਹ ਦੇ ਨਾਲ ਆ ਕਿਸੇ ਤਰੀਕੇ ਦਾ ਕੋਈ ਨੁਕਸਾਨ ਨਾ ਹੋ ਸਕੇ ਜੇ ਚਲਦੇ ਪਹਿਲਾਂ ਹੀ ਜਿਹੜਾ ਕਿ ਮੌਸਮ ਵਿਭਾਗ ਦੇ ਵੱਲੋਂ ਸਾਵਧਾਨੀਆਂ ਵਰਤਣ ਦੀ ਗੱਲ ਜਿਹੜੀ ਕਿ ਕਹਿ ਦਿੱਤੀ ਗਈ ਹੈ ਤਾਂ ਦਾਅਦ ਦੀ ਹੈ ਕਿ ਜਿੱਥੇ ਮੀਂਹ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲ ਰਹੀ ਹੈ ਕਿਉਂਕਿ ਦੋ ਤਿੰਨ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਇਸ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਉੱਥੇ ਕਈ ਥਾਮਾਂ ਦੇ ਉੱਤੇ ਪ੍ਰਸ਼ਾਸਨ ਦੀ ਪੋਲ ਵੀ ਖੁੱਲ ਕੇ ਸਾਹਮਣੇ ਆਈ ਕਿਉਂਕਿ ਕਈ ਥਾਮਾਂ ਦੇ ਉੱਤੇ ਪਾਣੀ ਖੜ ਗਿਆ ਜਲਸਲ ਹੋ ਗਿਆ ਜਿਸ ਦੇ ਚਲਦੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਜਿਹੜਾ ਕਿ ਸਾਹਮਣਾ ਕਰਨਾ ਪੈ ਰਿਹਾ ਦੂਜੇ ਪਾਸੇ ਹੁਣ ਮੌਸਮ ਨੂੰ ਲੈ ਕੇ ਜਿਹੜਾ ਕਿ ਮਾਨਸੂਨ ਨੇ ਪੰਜਾਬ ਦੇ ਵਿੱਚ ਵੀ दस्तक ਦਿੱਤੀ ਹੈ ਜਿਸ ਦੇ ਚਲਦੇ ਲਗਾਤਾਰ ਮੀਂਹ ਪੈ ਰਿਹਾ ਤਾਂ ਹੁਣ ਆਉਣ ਵਾਲੇ 2 ਦਿਨਾਂ ਦੇ ਵਿੱਚ ਹੋਰ ਪਾਰੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ ਜਦੀ ਜਾਣਕਾਰੀ ਮੌਸਮ ਵਿਭਾਗ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਆਓ ਜਾਣਦੇ ਹਾਂ ਕਿਸਾਨਾਂ ਨੂੰ ਤੇ ਆਮ ਲੋਕਾਂ ਨੂੰ ਕਿਹੜੀ ਗੱਲ ਦੀ ਅਪੀਲ ਜੜੇ ਕੀ ਕਰ ਦਿੱਤੀ ਕਿਹੜੀ ਸਲਾਹ ਜੜੇ ਕੀ ਮੌਸਮ ਵਿਭਾਗ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੁਸੀਂ ਵੀ ਦੇਖੋ ਇਹ ਖਾਸ ਰਿਪੋਰਟ ਜੁਲਾਈ ਦੇ ਵਿੱਚ ਸਾਡੇ ਕੋਲ ਕਾਫੀ ਅੱਛੀ ਬਾਰਿਸ਼ ਰਿਕਾਰਡ ਹੋ ਰਹੀ ਹੈ ਇਸ ਤਰ੍ਹਾਂ ਕਿ ਜੂਨ ਦੇ ਵਿੱਚ ਵੀ ਆਪਾਂ ਦੇਖਿਆ ਨਾਰਮਲ ਤੋਂ ਜ਼ਿਆਦਾ ਹੀ ਬਾਰਿਸ਼ ਰਹੀ ਹੈ ਜੜੀ ਕਿ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ ਜੇ ਆਪਾਂ ਫਰਸਟ ਵੀਕ ਆਫ ਜੁਲਾਈ ਦੀ ਗੱਲ ਕਰਦੇ ਆ ਤਾਂ ਵੀ ਸਾਡੇ ਕੋਲ ਜਿਹੜੀ ਲੁਧਿਆਣੇ ਦੀ ਬਾਰਿਸ਼ ਹੈਗੀ ਹੈ 75 ਮਿਲੀਮੀਟਰ ਜਿਹੜੀ ਰਿਕਾਰਡ ਹੋਈ ਹੈ ਤੇ ਨਾਰਮਲ ਹੀ ਸਾਡੇ ਕੋਲ ਇਹਨਾਂ ਦਿਨਾਂ ਦੇ ਵਿੱਚ ਮਤਲਬ 50 ਹੁੰਦੀ ਹੈ ਤੋਂ 25 ਮਿਲੀਮੀਟਰ ਜਿਹੜੀ ਨਾਰਮਲ ਤੋਂ ਜ਼ਿਆਦਾ ਇਸ ਵਾਰੀ ਰਿਕਾਰਡ ਕੀਤੀ ਗਈ ਹੈ ਔਰ ਇਸੇ ਤਰ੍ਹਾਂ ਬਾਕੀ ਵੀ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਕਾਫੀ ਅੱਛੀ ਬਾਰਿਸ਼ ਰਿਕਾਰਡ ਹੋਈ ਹੈ ਕੁਝ ਜ਼ਿਲ੍ਹਿਆਂ ਨੂੰ ਛੱਡ ਕੇ ਨਾਰਮਲ ਤੋਂ ਜ਼ਿਆਦਾ ਹੀ ਬਾਰਿਸ਼ ਰਿਕਾਰਡ ਕੀਤੀ ਜਾ ਰਹੀ ਹੈ ਸੋ ਇਹ ਜਿਹੜੀ 6 7 8 ਦੀ ਸਾਡੇ ਕੋਲ ਪਹਿਲਾਂ ਹੀ ਇਹਦੀ ਪ੍ਰੈਡਿਕਸ਼ਨ ਆ ਚੁੱਕੀ ਸੀਗੀ ਕਿ ਹੋਣ ਵਾਲੇ ਜਿਹੜੇ 6 7 8 9 ਜਿਹੜੀ ਹੈਵੀ ਰੇਨਫਾਲ ਜਾਂ ਮੋਡਰੇਟ ਰੇਨਫਾਲ ਕਈ ਜ਼ਿਲ੍ਹਿਆਂ ਦੇ ਵਿੱਚ ਹੋਊਗੀ ਹੁਣ ਜੇ ਆਪਾਂ ਨੈਕਸਟ ਬੜੀ ਵੀਕ ਦੀ ਗੱਲ ਕਰਦੇ ਹਾਂ ਤਾਂ ਫਿਰ ਵੀ ਸਾਡੇ ਕੋਲ 10 11 ਨੂੰ ਅੱਛੀ ਬਾਰਿਸ਼ ਹੋਣ ਦੀ ਫਿਰ ਸੰਭਾਵਨਾ ਹੈਗੀ ਹੈ ਥੋੜਾ ਜਿਹਾ 9 ਤਰੀਕ ਨੂੰ ਆਈਸੋਲੇਟਿਡ ਰੇਨਫਾਲ ਹੋਊਗੀ ਪਰ ਉਸ ਤੋਂ ਬਾਅਦ ਫੇਰ ਜਿਹੜੀ ਮੌਨਸੂਨ ਦੀ ਪ੍ਰੋਗਰੈਸ ਮਤਲਬ ਦੇਖਣ ਨੂੰ ਮਿਲ ਰਹੀ ਹੈ ਜਿਸ ਦੇ ਨਾਲ ਕਿ 10 11 ਨੂੰ ਐਕਟੀਵਿਟੀ ਵਧਣ ਦੇ ਚਾਂਸਸ ਨੇ ਤੇ ਉਹਦੇ ਕਰਕੇ ਜਿਹੜੀ ਬਾਰਿਸ਼ ਹੈ ਉਹ ਦਰਮਿਆਨੀ ਤੋਂ ਭਾਰੀ ਵਰਖਾ ਫਿਰ ਪੰਜਾਬ ਦੇ ਵਿੱਚ ਹੋ ਸਕਦੀ ਹੈ ਸੋ ਦੇਖਿਆ ਗਿਆ ਹੈਗਾ ਕਿ ਇਸ ਵਾਰੀ ਜਿਹੜੀ ਮੌਨਸੂਨ ਹੈ ਉਹ ਕਾਫੀ ਐਕਟਿਵ ਹੈ ਜਿਸ ਤਰ੍ਹਾਂ ਕਿ ਉਹਨੂੰ ਇੰਨੀਆਂ ਜ਼ਿਆਦਾ ਫੇਵਰੇਬਲ ਕੰਡੀਸ਼ਨਸ ਮਿਲ ਰਹੀਆਂ ਨੇ ਕਿ ਟੂਵਰਡਸ ਨਾਰਥ ਜਿਹੜੀ ਉਹਦੀ ਮੂਵਮੈਂਟ ਜ਼ਿਆਦਾ ਹੋ ਰਹੀ ਹੈ ਸੋ ਇਸ ਕਰਕੇ ਜਿਹੜੀ ਬਾਰਿਸ਼ ਜ਼ਿਆਦਾ ਹੋ ਰਹੀ ਹੈ ਉਹਦੇ ਹਿਸਾਬ ਦੇ ਨਾਲ ਜਿੱਥੇ ਇਹ ਟੈਂਪਰੇਚਰਸ ਨੂੰ ਫਾਲ ਕਰ ਰਹੀ ਹੈ ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਦਿਨ ਦਾ ਤਾਪਮਾਨ ਹੈ ਉਹ 30 32 ਦੇ ਨੇੜੇ ਚੱਲ ਰਿਹਾ ਜਿਹੜਾ ਕਿ 35 ਦੇ ਨੀਅਰਬਾਊਟ ਹੁੰਦਾ ਨਾਰਮਲੀ ਇਸੇ ਤਰ੍ਹਾਂ ਜਿਹੜਾ ਰਾਤ ਦਾ ਟੈਂਪਰੇਚਰ ਹੈ ਉਹ ਵੀ ਨਾਰਮਲ ਤੋਂ ਥੋੜਾ ਜਿਆਦਾ ਚੱਲ ਰਿਹਾ ਹਿਊਮਿਡਿਟੀ ਜਿਹੜੀ ਹੈ ਉਹ ਵੀ ਨਾਰਮਲ ਤੋਂ ਜ਼ਿਆਦਾ ਚੱਲ ਰਹੀ ਹੈ ਸੋ ਕਈ ਚੀਜ਼ਾਂ ਸਾਡੇ ਕੋਲ ਫੇਵਰੇਬਲ ਨੇ ਬਟ ਅਦਰਵਾਈਜ਼ ਜੇ ਇੰਨੀ ਜ਼ਿਆਦਾ ਬਾਰਿਸ਼ ਹੁੰਦੀ ਹੈ ਤਾਂ ਉਹਦਾ ਕੁਛ ਹੱਦ ਤੱਕ ਨੁਕਸਾਨ ਵੀ ਹੋ ਜਾਂਦਾ ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਾਨੂੰ ਧਿਆਨ ਚ ਰੱਖ ਕੇ ਹੀ ਇਹ ਅੱਗੋਂ ਜਿਹੜੀ ਕਾਰਵਾਈ ਆ ਉਹ ਕਰਨੀ ਚਾਹੀਦੀ ਹੈ ਕਿ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਬਾਰਿਸ਼ ਹੁੰਦੀ ਹੈ ਤਾਂ ਸਾਨੂੰ ਜਿਹੜੇ ਪੁਖਤਾ ਪ੍ਰਬੰਧ ਆ ਉਹ ਜ਼ਰੂਰ ਕਰਨੇ ਚਾਹੀਦੇ ਆ ਮੈਨੂੰ ਕਿਸਾਨਾਂ ਨੂੰ ਕੀ ਅਡਵਾਈਸ ਕਰਾਂਗੇ ਕਿਉਂਕਿ ਬੇਸ਼ੱਕ ਜਿਹੜੀਆਂ ਚੋਣੀਆਂ ਦੀ ਬਜਾਈ ਜਿਹੜੀਆਂ ਚੱਲ ਰਹੀ ਹੈ ਕਿੰਨਾ ਕੁ ਨੁਕਸਾਨ ਹੋ ਸਕਦਾ ਜਾਂ ਕਿੰਨਾ ਕੁ ਫਾਇਦਾ ਆ ਦੇਖੋ ਬਹੁਤ ਜ਼ਿਆਦਾ ਜਦੋਂ ਜਿੱਥੇ بارش ਹੁੰਦੀ ਹੈ ਉੱਥੇ ਇਹਦਾ ਇੰਨਾ ਮਤਲਬ ਫਾਇਦਾ ਵੀ ਨਹੀਂ ਹੁੰਦਾ ਤੇ ਇਸ ਕਰਕੇ ਕਿ ਸਾਨੂੰ ਜਿੰਨੀ ਕੁ ਲੋਡ ਹੈ ਉਹਨਾਂ ਕੋ ਮਤਲਬ ਆਪਾਂ ਨੂੰ ਪਾਣੀ ਜਿਸ ਤਰ੍ਹਾਂ ਕਿ ਕੱਲ ਸਾਡੇ ਕੋਲ 50 ਮਿਲੀਮੀਟਰ ਇੱਕ ਦਿਨ ਦੀ بارش ਹੋ ਗਈ ਹੈ ਇਸੇ ਤਰ੍ਹਾਂ ਹੀ ਅੰਮ੍ਰਿਤਸਰ ਦੇ ਵਿੱਚ ਵੀ 50-60 ਮਿਲੀਮੀਟਰ ਇੱਕ ਦਿਨ ਚ ਹੋ ਗਈ ਹੈ ਸੋ ਜਿੱਥੇ ਤਾਂ ਪਾਣੀ ਥੋੜਾ ਜਿਹਾ ਐਬਜ਼ਾਰਬ ਹੋ ਸਕਦਾ ਉੱਥੇ ਤਾਂ ਇੰਨੀ ਪ੍ਰੋਬਲਮ ਨਹੀਂ ਆਉਂਦੀ ਪਰ ਜਿੱਥੇ ਪਾਣੀ ਜ਼ਿਆਦਾ ਖੜ ਜਾਂਦਾ ਹੈ ਉੱਥੇ ਫਿਰ ਉਹਦੀ ਡਰੇਨੇਜ ਜਿਹੜੀ ਉਹ ਪ੍ਰੋਪਰ ਚਾਹੀਦੀ ਹੈ ਸੋ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਜ਼ਰੂਰ ਰੱਖਣਾ ਚਾਹੀਦਾ ਵੈਸੇ ਤਾਂ ਜਿਸ ਤਰ੍ਹਾਂ ਇਹਦਾ ਪੋਜ਼ਿਟਿਵ ਇੰਪੈਕਟ ਵੀ ਆਂਦਾ ਜਿਸ ਤਰ੍ਹਾਂ ਨਰਮੇ ਦੇ ਉੱਪਰ ਜਿਵੇਂ ਚੱਟੀ ਮੱਖੀ ਦੀ ਪ੍ਰੋਬਲਮ ਆ ਜਾਂਦੀ ਹੈ ਕਿਉਂਕਿ ਹਿਊਮਿਡਿਟੀ ਇੰਨਾ ਦਿਨਾਂ 'ਚ ਵੱਧ ਜਾਂਦੀ ਹੈ ਬਾਰਿਸ਼ ਦੇ ਨਾਲ ਉਹਦੀ ਅਟੈਕ ਦੇ ਚਾਂਸਸ ਹੁੰਦੇ ਆ ਫੇਵਰੇਬਲ ਕੰਡੀਸ਼ਨਸ ਹੁੰਦੀਆਂ ਨੇ ਪਰ ਜਦੋਂ ਹੈਵੀ ਡਾਊਨਪੋਰ ਹੁੰਦਾ ਤਾਂ ਉਹਦੇ ਨਾਲ ਉਹ ਝੜ ਵੀ ਜਾਂਦੀ ਹੈ ਕਿਸੇ ਥਾਂ ਤੇ ਪੋਜ਼ਿਟਿਵ ਇੰਪੈਕਟ ਵੀ ਆ ਜਾਂਦਾ ਹੈ ਕਿਸੇ ਥਾਂ ਤੇ ਨੈਗੇਟਿਵ ਵੀ ਆ ਪਰ ਆਪਾਂ ਨੂੰ ਜੋ ਵੀ ਜਿਹੜੇ ਸਾਡੇ ਖੇਤੀ ਤੰਦੇ ਆ ਉਹਨਾਂ ਨੂੰ بارش ਨੂੰ ਧਿਆਨ ਚ ਰੱਖ ਕੇ ਹੀ ਉਲਕੜੇ ਜਾਈਦੇ ਆ ਹੁਣ ਲੋਕ ਇਹਨਾਂ ਤਰ੍ਹਾਂ ਦੇ ਮੁਹੰਤੇ ਨੂੰ ਵੀ ਜਾਂਦੇ ਨੇ ਕਿਸ ਤਰ੍ਹਾਂ ਦਾ ਜਿਹੜਾ ਪੰਜਾਬ ਤੋਂ ਬਾਹਰ ਦੀ ਗੱਲ ਕਰੀ ਜਿਵੇਂ ਸਲਾਈਡਿੰਗ ਕਰਾ ਵੀ ਹੋਈ ਆ ਕੀ ਅਵਾਰਡ ਜਨਾ ਸੀ ਹਾਂਜੀ ਜਿਸ ਤਰ੍ਹਾਂ ਫੇਰ ਹੁਣ بارش ਦੀ ਅੱਛੀ بارش ਦੀ ਸੰਭਾਵਨਾ ਹੈਗੀ ਹੈ ਕਿ ਦਰਮਿਆਨੀ ਤੋਂ ਭਾਰੀ بارش ਹੋ ਸਕਦੀ ਹੈ ਸੋ ਆਲਰੇਡੀ ਹਿਮਾਚਲ ਦੇ ਵਿੱਚ ਤਾਂ ਆਪਾਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਇਨਸੀਡੈਂਸ ਹੋ ਰਹੇ ਨੇ ਹੈਵੀ ਰੇਨਫਾਲ ਦੇ ਕਲਾਊਡ ਬਰਸਟ ਦੇ ਲੈਂਡਸਲਾਈਡਸ ਦੀਆਂ ਵੀ ਪ੍ਰੋਬਲਮਸ ਆ ਰਹੀਆਂ ਨੇ ਸੋ ਬਹੁਤ ਜ਼ਿਆਦਾ ਆਪਾਂ ਦੇਖ ਰਹੇ ਹਾਂ ਕਿ ਉਧਰੋਂ ਕਵਰੇਜ ਹੈਗੀ ਹੈ ਕਿ ਇੰਨੀ ਜ਼ਿਆਦਾ ਹੈਵੀ ਰੇਨਫਾਲ ਹੋ ਰਹੀ ਹੈ ਸੋ ਜੋ ਵੀ ਕਿਸੇ ਨੇ ਆਪਣਾ ਕੋਈ ਟਰੈਵਲ ਪਲਾਨ ਕਰਨਾ ਹੈ ਉਹ ਜ਼ਰੂਰ ਫੋਰਕਾਸਟ ਨੂੰ ਧਿਆਨ ਚ ਰੱਖ ਕੇ ਕਰਨ ਤਾਂ ਕਿ ਜਦੋਂ ਵੀ ਕਿਤੇ ਆਪਾਂ ਘਰੋਂ ਜਾਂਦੇ ਆ ਜਾਂ ਜਦੋਂ ਵੀ ਪਹਾੜਾਂ ਵੱਲ ਜਾਈਦਾ ਤਾਂ ਉਦੋਂ ਇਹ ਦੇਖੋ ਧਿਆਨ ਦੇ ਵਿੱਚ ਕਿ ਕਿਹੜੀ ਸਾਈਡ ਤੇ ਕਿੰਨੀ بارش ਦੀ ਸੰਭਾਵਨਾ ਹੈ ਅਗਰ ਉੱਥੇ ਹੈਵੀ ਰੇਨਫਾਲ ਦੇ ਚਾਂਸਸ ਹੈ ਵੈਸੇ ਤਾਂ ਆਲਰੇਡੀ ਨਾਰਥ ਦੇ ਵਿੱਚ ਬਹੁਤ ਜ਼ਿਆਦਾ ਐਕਟੀਵਿਟੀ ਹੈਗੀ ਹੈ ਸੋ ਇਹਨਾਂ ਦਿਨਾਂ ਦੇ ਵਿੱਚ ਇਹ ਜਿਹੀਆਂ ਚੀਜ਼ਾਂ ਜਦੋਂ ਆਪਾਂ ਪਲਾਨ ਕਰਦੇ ਆ ਤਾਂ ਉਹਨਾਂ ਨੂੰ ਪੋਸਟਪੋਨ ਕਰਨਾ ਹੀ ਬਿਹਤਰੀ ਹੋਏਗੀ ਮੈਨੂੰ ਲੱਗਦਾ ਕਿ ਲੋਕਾਂ ਨੂੰ ਵੀ ਆਪਣੀ ਚੀਜ਼ ਦਾ ਖਿਆਲ ਰੱਖਣਾ ਚਾਹੀਦਾ ਮੁੱਠਰਮੁੱਠੀ ਵੀ ਇਹਨਾਂ ਦਿਨਾਂ ਦੇ ਵਿੱਚ ਕਾਫੀ ਜਿਵੇਂ ਬਾਸਾਂ ਦਾ ਪਾਣੀ ਕੱਢ ਜਾਂਦਾ ਡੇਹੂ ਵਰਗੀ ਬਿਮਾਰੀ ਹਾਂਜੀ ਬਿਲਕੁਲ ਇਹ ਦੇਖਣਾ ਚਾਹੀਦਾ ਆਪਾਂ ਨੂੰ ਕਿਉਂਕਿ ਥਾਂ-ਥਾਂ ਤੇ ਜਿਹੜਾ ਆਪਣਾ ਇਸ ਵਾਰੀ ਹੈਵੀ ਰੇਨਫਾਲ ਹੋ ਰਹੀ ਆ ਪਾਣੀ ਖੜਾ ਆ ਉਹਦੇ ਨਾਲ ਮੱਖੀ ਮੱਛਰ ਜਾਂ ਹੋਰ ਵੀ ਜਿਵੇਂ ਕੋਈ ਇਨਫੈਕਸ਼ਨ ਦੇ ਚਾਂਸਸ ਵੱਧ ਜਾਂਦੇ ਆ ਸੋ ਇੱਕ ਤਾਂ ਪਹਿਲਾਂ ਸਾਨੂੰ ਆਪਣਾ ਡਰੇਨੇਜ ਸਿਸਟਮ ਸਟਰੋਂਗ ਕਰਨਾ ਚਾਹੀਦਾ ਤਾਂ ਕਿ ਪਾਣੀ ਜਿਹੜਾ ਖੜੇ ਨਾ ਉਹਦਾ ਕਿਸੇ ਨਾ ਕਿਸੇ ਤਰ੍ਹਾਂ ਉਹਦਾ ਜਿਹੜਾ ਨਿਕਾਸ ਹੁੰਦਾ ਰਹੇ ਔਰ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿੰਨਾ ਵੀ ਹੁਣ ਆਪਾਂ ਨੂੰ ਲੱਗ ਰਿਹਾ ਹੈ ਕਿ ਹੈਵੀ ਰੇਨਫਾਲ ਹੋ ਰਹੀ ਹੈ ਕਿਤੇ ਨਾ ਕਿਤੇ ਸਾਨੂੰ ਉਹਦੀ ਜਿਹੜੀ ਵਾਟਰ ਹਾਰਵੈਸਟਿੰਗ ਉਹ ਜ਼ਰੂਰ ਕਰਨੀ ਚਾਹੀਦੀ ਹੈ ਵੀ ਆਪਾਂ ਜਿਹੜਾ ਉਹ ਪਾਣੀ ਹੈ ਉਹਨੂੰ ਸੰਭਾਲ ਲਈਏ ਤਾਂ ਕਿ ਉਹ ਨਦੀ ਨਾਲਿਆਂ ਦੇ ਵਿੱਚ ਜਾ ਕੇ ਵੀ ਖਰਾਬ ਨਾ ਹੋਏ ਪਰ ਉਹ ਜਿਹੜਾ ਪਾਣੀ ਜੇ ਆਪਾਂ ਸੰਭਾਲ ਲੈਨੇ ਆ ਤਾਂ ਉਹਦੀ ਬਾਅਦ ਚੋ ਵੀ ਵਰਤੋਂ ਕੀਤੀ ਜਾ ਸਕੇ ਸੋ ਇਸ ਤਰ੍ਹਾਂ ਦੀ ਹੈ ਜ਼ਰੂਰ ਸਾਨੂੰ ਜਦੋਂ ਮੌਨਸਨ ਸੀਜ਼ਨ ਆ ਜਾਂਦਾ ਹੈ ਜਾਂ ਜਦੋਂ ਸਾਨੂੰ ਪਤਾ ਹੈ ਕਿ ਇਸ ਵਾਰੀ ਕਾਫੀ ਅੱਛੀ ਬਾਰਿਸ਼ ਦੇ ਚਾਂਸਸ ਨੇ ਤਾਂ ਇਹਨਾਂ ਚੀਜ਼ਾਂ ਦੀ ਜ਼ਰੂਰ ਪਲਾਨਿੰਗ ਕਰ ਲੈਣੀ ਚਾਹੀਦੀ ਹੈ